ਇਹ ਇੱਕ ਦੋ ਵਾਰੀ ਅਸੀਂ ਸ਼ਿਕਾਇਤ ਵੀ ਇਹਦੀ ਕਰ ਚੁੱਕੇ ਹਾਂ ਅਫਸਰਾਂ ਨੂੰ, ਉਹਨਾਂ ਨੇ ਕੋਈ ਇਸ ਗੱਲ ਦਾ ਖਿਆਲ ਨਹੀਂ ਦਿੱਤਾ, ਨਾ ਧਿਆਨ ਦਿੱਤਾ ਇਸ ਪਾਸੇ ਵੱਲ। ਵਾਟਰ ਸਪਲਾਈ ਓਵਰ ਚੱਲਦੀ ਰਹਿੰਦੀ ਹੈ ਤੇ ਪਾਣੀ ਖਲੋ ਖਲੋ ਕੇ ਤੇ ਪੌੜੀ ਤੇ ਪੈਰ ਬਹਿ ਗਏ, ਜਿਸ ਕਰਕੇ ਪੌੜੀ ਡਿੱਗ ਗਈ ਹੈ। ਇੱਥੇ ਦੋ ਮੁਲਾਜ਼ਮ ਹੈਗੇ ਆ ਤੇ ਉਹ ਕਦੀ ਵੇਖੇ ਨਹੀਂ ਅਸੀਂ ਤੇ ਆਏ।
ਪੌੜੀ ਜਿਹੜੀ ਉਹ ਡਿੱਗੀ ਆ, ਪਹਿਲਾਂ ਵੀ ਡਿੱਗ ਚੁੱਕੀ, ਅੱਜ ਫੇਰ ਡਿੱਗੀ ਆ ਤੇ ਅੱਗੇ ਵੀ ਡਿੱਗਣ ਵਾਲੀ ਆ।
ਤੇ ਇਸ ਦੀ ਸਾਰੀ ਦੀ ਸਾਰੀ ਜਿਹੜੀ ਆ ਥੱਲੋਂ ਤੋਂ ਲੈ ਕੇ ਉੱਪਰ ਤੱਕ ਨਵੀਂ ਦੀ ਨਵੀਂ ਪੌੜੀਆਂ ਬਣਨੀਆਂ, ਜਿਸ ਸੰਬੰਧੀ ਜਿਹੜਾ ਐਸਟੀਮੇਟ ਤਿਆਰ ਕੀਤਾ ਗਿਆ ਹੈ, ਬਟ ਹਜੇ ਤੱਕ ਸਾਨੂੰ ਇਹਦੇ ਕੋਈ ਫੰਡ ਨਹੀਂ ਪ੍ਰਾਪਤ ਹੋਏ। ਮੈਂ ਇਸ ਸੰਬੰਧੀ ਜਿਹੜੀ ਆ ਸਖਤ ਹਦਾਇਤ ਕੀਤੀ ਹੈ ਆਪਣੇ ਬੰਦਿਆਂ ਨੂੰ ਕਿ ਇਸ ਸੰਬੰਧੀ ਉੱਥੇ ਕੋਈ ਵੀ ਬੰਦਾ ਜਾਂ ਕੋਈ ਵੀ ਉੱਥੇ ਨਾ ਜਾਏ।
ਪਿੰਡ ਦੀ ਪਾਣੀ ਵਾਲੀ ਟੈਂਕੀ ਦੀਆਂ ਪੌੜੀਆਂ ਹਵਾ ਦੇ ਵਿੱਚ ਲਟਕਦੀਆਂ ਹੋਈਆਂ ਤੁਸੀਂ ਸਾਫ਼ ਵੇਖ ਸਕਦੇ ਹੋ। ਗੁਰਦਾਸਪੁਰ ਦੇ ਪਿੰਡ ਹੱਲੇ ਚਾਈਆਂ ਦੀਆਂ ਇਹ ਤਸਵੀਰਾਂ ਨੇ। ਦੱਸਿਆ ਜਾ ਰਿਹਾ ਕਿ ਲਗਭਗ 8 ਮਹੀਨਿਆਂ ਤੋਂ ਪਾਣੀ ਵਾਲੀ ਟੈਂਕੀ ਦੀਆਂ ਪੌੜੀਆਂ ਟੁੱਟ-ਟੁੱਟ ਕੇ ਧਰਤੀ ਉੱਤੇ ਡਿੱਗ ਰਹੀਆਂ ਨੇ। ਉੱਪਰ ਵਾਲੀਆਂ 5-6 ਪੌੜੀਆਂ ਜੰਗ ਖਾਧੇ ਸਰੀਏ ਦੇ ਸਹਾਰੇ ਹਵਾ ਦੇ ਵਿੱਚ ਲਟਕ ਰਹੀਆਂ ਨੇ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇੱਕ ਨੇੜੇ ਪਾਰਕ ਵੀ ਹੈ, ਜਿੱਥੇ ਲੋਕ ਘੁੰਮਣ ਫਿਰਨ ਆਉਂਦੇ ਨੇ ਤੇ ਬੱਚਿਆਂ ਦਾ ਸਰਕਾਰੀ ਸਕੂਲ ਵੀ ਹੈ, ਨੇੜੇ ਰਿਹਾਇਸ਼ੀ ਇਲਾਕਾ ਵੀ ਹੈ। ਯਾਨੀ ਕਿ ਕਹਿਣ ਦਾ ਮਤਲਬ ਹੈ ਕਿ ਕੋਈ ਵੀ ਕਿਸੇ ਵੀ ਸਮੇਂ ਵੱਡਾ ਹਾਦਸਾ ਵੀ ਹੋ ਸਕਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਬਾਰ-ਬਾਰ ਇਸ ਸੰਬੰਧੀ ਵਿਭਾਗ ਦੇ ਅਧਿਕਾਰੀਆਂ ਨੂੰ ਸ਼ਿਕਾਇਤ ਵੀ ਦਿੱਤੀ ਗਈ, ਪਰ ਉਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ।
ਤੇ ਹਾਂਜੀ, ਇਹ ਜਿਹੜੀ ਵਾਟਰ ਸਪਲਾਈ ਹੈਗੀ ਹੈ, ਇਹ ਇੱਕ ਦੋ ਵਾਰੀ ਅਸੀਂ ਸ਼ਿਕਾਇਤ ਵੀ ਇਹਦੀ ਕਰ ਚੁੱਕੇ ਹਾਂ ਅਫਸਰਾਂ ਨੂੰ, ਉਹਨਾਂ ਨੇ ਕੋਈ ਇਸ ਗੱਲ ਦਾ ਖਿਆਲ ਨਹੀਂ ਦਿੱਤਾ, ਨਾ ਧਿਆਨ ਦਿੱਤਾ ਇਸ ਪਾਸੇ ਵੱਲ। ਪਰ ਤੁਸੀਂ ਵੇਖ ਲਿਆ ਹੈਗਾ, ਡਿੱਗੀ ਪੌੜੀ ਡਿੱਗੀ ਹੈ। ਤੇ ਇਹ ਜਿਹੜੇ ਦੂਜਾ ਮੁਲਾਜ਼ਮ ਹੈ, ਅਣਗਹਿਲੀ ਨਾਲ ਕੰਮ ਕਰਦੇ ਆ। ਵਾਟਰ ਸਪਲਾਈ ਓਵਰ ਚੱਲਦੀ ਰਹਿੰਦੀ ਹੈ ਤੇ ਪਾਣੀ ਖਲੋ ਖਲੋ ਕੇ ਤੇ ਪੌੜੀ ਤੇ ਪੈਰ ਬਹਿ ਗਏ, ਜਿਸ ਕਰਕੇ ਪੌੜੀ ਡਿੱਗ ਗਈ ਆ ਤੇ ਟੈਂਕੀ ਮੰਨ ਲਓ ਜਿਹੜਾ ਹੁਣ ਡਿੱਗਣ ਦਾ ਮਤਲਬ ਖਤਰਾ ਹੈ। ਇਸ ਕਰਕੇ ਤੁਸੀਂ ਵੇਖਿਆ ਸਾਡਾ ਲਾਗੇ ਪਲਾਟ ਅਸੀਂ ਮਕਾਨ ਪਾਉਣਾ ਤੇ ਪ੍ਰਸ਼ਾਸਨ ਬੇਨਤੀ ਇੱਕ ਪਾਸੇ ਧਿਆਨ ਦਿੱਤਾ ਜਾਵੇ, ਇਹਦਾ ਯੋਗ ਹੱਲ ਕੀਤਾ ਜਾਵੇ। ਇੱਥੇ ਦੋ ਮੁਲਾਜ਼ਮ ਹੈਗੇ ਆ ਤੇ ਉਹ ਕਦੀ ਵੇਖੇ ਨਹੀਂ ਅਸੀਂ ਤੇ ਆਏ। ਜਿਹੜਾ ਆਰਜੀ ਹੈ, ਉਹ ਆਰਜੀ ਤੌਰ ਤੇ ਆਉਂਦਾ, ਪਾਣੀ ਚਲਾ ਕੇ ਚਲੇ ਜਾਂਦਾ ਤੇ ਓਵਰਫਲੋ ਜਿਹੜੀ ਉਹ ਚੱਲਦੀ ਰਹਿੰਦੀ ਹੈ ਤੇ ਓਵਰਫਲੋ ਚਲਾ ਚੱਲ ਕੇ ਤੇ ਉਹ ਜਿਹੜੀ ਟੈਂਕੀ ਹੈ ਤੇ ਪੌੜੀਆਂ ਬਹਿਣ ਕਰਕੇ ਟੈਂਕੀ ਡਿੱਗ ਗਈ ਥੱਲੇ। ਸਕੂਲ ਵਾਲੇ ਵੀ ਹੁਣ ਬੱਚਿਆਂ ਦਾ ਨੁਕਸਾਨ ਹੋ ਸਕਦਾ, ਸਾਡੇ ਪਲਾਟ ਵਾਲੀ ਵੀ ਹੋ ਸਕਦਾ, ਇਹਦੇ ਸੜਕ ਚੱਲਦੀ ਉੱਧਰ ਵੀ ਹੋ ਸਕਦਾ। ਇਹਦਾ ਤੇ ਨੁਕਸਾਨ ਹੀ ਨੁਕਸਾਨ ਹਰ ਪਾਸੇ। ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ, ਇਹਦੇ ਵੱਲ ਧਿਆਨ ਦਿੱਤਾ ਜਾਏ, ਇਹਦਾ ਕੋਈ ਹੱਲ ਕੀਤਾ ਜਾਏ, ਮਤਲਬ ਪੱਕਾ ਕੋਈ ਰਿਪੇਅਰ ਕਰਾਉਣੀ ਹੈ, ਕੀ ਕਰਨਾ ਇਹਨੂੰ, ਇਹ ਉਹਨਾਂ ਦੀ ਜ਼ਿੰਮੇਵਾਰੀ ਹੈ। ਸਾਡੀ ਬੇਨਤੀ ਹੈ ਇਸ ਵੱਲ ਕਿ ਪ੍ਰਸ਼ਾਸਨ ਨੂੰ ਇਸ ਵੱਲ ਖਿਆਲ ਦੇਣਾ ਚਾਹੀਦਾ। ਇੱਕ ਪਾਸੇ ਸਰਕਾਰ ਕਹਿੰਦੀ ਵੀ ਪਾਣੀ ਦੀ ਬੂੰਦ ਬੂੰਦ ਬਚਾਓ, ਆਪਣੀ ਹੀ ਵਾਟਰ ਸਪਲਾਈ ਉਹ ਬੇਹੱਦ ਚੱਲਦੀ ਰਹਿੰਦੀ ਹੈ, ਜਿਹਦੀ ਅਸੀਂ SDO ਨੂੰ ਇੱਕ ਦੋ ਵਾਰੀ ਮੂਵੀ ਵੀ ਗਈ ਆ।
ਮੈਂ ਯੁੱਧਵੀਰ ਸਿੰਘ, ਰਾਸ਼ਟਰਪਤੀ ਦੁਆਰਾ ਸ਼ੌਰਿਆ ਚੱਕਰ ਨਾਲ ਸਨਮਾਨਿਤ ਪਿੰਡ ਹੱਲੇ ਦਾ ਵਸਨੀਕ ਹਾਂ। ਮੈਂ ਲੰਘ ਰਿਹਾ ਸੀ ਤੇ ਖੜੱਪ ਕਰਕੇ ਆਵਾਜ਼ ਆਈ ਕਿ ਡਿੱਗਣ ਦੀ। ਉਹ ਦੇਖਿਆ ਵੀ ਇਹ ਜਿਹੜੀ ਟੈਂਕੀ ਗਵਰਨਮੈਂਟ ਨੇ ਬਣਾਈ ਦੀ ਹੈ ਸਾਡੇ ਪਿੰਡ ਹੱਲੇ ਚਾਈਏ ਦੇ ਇਲਾਵਾ 14-15 ਪਿੰਡਾਂ 'ਚ ਇੱਥੋਂ ਪਾਣੀ ਵੀ ਜਾਂਦਾ। ਉਹ ਪੌੜੀ ਜਿਹੜੀ ਉਹ ਡਿੱਗੀ ਆ, ਪਹਿਲਾਂ ਵੀ ਡਿੱਗ ਚੁੱਕੀ, ਅੱਜ ਫੇਰ ਡਿੱਗੀ ਆ ਤੇ ਅੱਗੇ ਵੀ ਡਿੱਗਣ ਵਾਲੀ ਆ। ਇਹ ਕਿਸੇ ਵੇਲੇ ਵੀ, ਲਾਗੇ ਸਕੂਲ ਹੈ, ਮਿਡਲ ਸਕੂਲ ਹੈ, ਕਿਸੇ ਬੱਚੇ ਦੇ ਉੱਤੇ ਪੈ ਸਕਦੀ ਆ ਜਾਂ ਟੈਂਕੀ ਦੇ ਜਿਹੜੇ ਕਰਮਚਾਰੀ ਨੇ ਉਹਨਾਂ ਤੇ ਪੈ ਸਕਦੀ ਆ ਜਾਂ ਲਾਗੇ ਛਾਗੇ ਜਿਹੜਾ ਕੋਈ ਫਿਰਦਾ ਤੁਰਦਾ, ਸੈਰ ਵੀ ਇੱਥੇ ਕਰਨ ਆਉਂਦੇ ਆ ਪਿੰਡ ਦੇ ਲੋਕੀ, ਬਾਈ ਚਾਂਸ ਕਿਸੇ ਦਾ ਸੈਰ ਕਰਦੇ ਉੱਤੇ ਮਰਦ ਉਹਦੀ ਤਾਂ ਮੌਕੇ ਤੇ ਡੈਥ ਹੋ ਸਕਦੀ ਆ। ਸੋ ਮੈਂ ਪ੍ਰਸ਼ਾਸਨ ਅੱਗੇ ਤੇ ਇਸ ਵਿਭਾਗ ਅੱਗੇ ਬੇਨਤੀ ਕਰਨਾ ਕਿ ਜਲਦੀ ਤੋਂ ਜਲਦੀ ਇਸ ਟੈਂਕੀ ਦੀ ਰਿਪੇਅਰ ਕੀਤੀ ਜਾਏ। ਜਿਹੜੀ ਪੌੜੀ ਆ ਉਹਨੂੰ ਜਾਂ ਤੇ ਆਪਣੇ ਹਿਸਾਬ ਨਾਲ ਉਤਾਰ ਲਿਆ ਜਾਏ ਜਾਂ ਇਹਨੂੰ ਰਿਪੇਅਰ ਕਰਕੇ ਠੀਕ ਕੀਤਾ ਜਾਏ ਤਾਂ ਕਿ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਜਲਦੀ ਤੋਂ ਜਲਦੀ ਜਲਦੀ ਇਹ ਮਹਿਕਮਾ ਜਿਹੜਾ ਹੈਗਾ ਵਾ ਵਾਟਰ ਸਪਲਾਈ ਵਾਲਾ, ਉਹਨਾਂ ਦੀ ਡਿਊਟੀ ਬਣਦੀ ਆ ਕਿ ਉਹ ਰਿਪੋਰਟ ਆਪਣੇ ਸੀਨੀਅਰ ਅਫਸਰ ਨੂੰ ਕਰਨ ਤਾਂ ਕਿ ਇਹਦੀ ਰਿਪੇਅਰ ਕੀਤੀ ਜਾਏ। ਤੇ ਓਵਰਆਲ ਜਿਹੜੀ ਗਵਰਨਮੈਂਟ ਆ ਉਹਨਾਂ ਦੀ ਰਿਸਪੌਂਸਿਬਿਲਟੀ ਆ, ਪ੍ਰਸ਼ਾਸਨ ਦੀ ਰਿਸਪੌਂਸਿਬਿਲਟੀ ਆ ਕਿ ਜਾਨ ਔਰ ਮਾਲ ਦੀ ਰਾਖੀ ਕਰਨੀ। ਅਸੀਂ ਪਹਿਲਾਂ ਹੀ ਸਰਕਾਰ ਨੂੰ ਤੇ ਐਡਮਿਨਿਸਟ੍ਰੇਸ਼ਨ ਨੂੰ ਤੇ ਇਸ ਵਿਭਾਗ ਨੂੰ ਸੁਚੇਤ ਕਰਨੇ ਆ ਕਿ ਕਿਸੇ ਦਾ ਨੁਕਸਾਨ ਹੋਣ ਤੋਂ ਪਹਿਲੇ ਪਹਿਲੇ ਇਹਦੀ ਰਿਪੇਅਰ ਕੀਤੀ ਜਾਏ। ਬਹੁਤ ਬਹੁਤ ਧੰਨਵਾਦ।
ਉਧਰ ਇਸ ਮਾਮਲੇ ਦੇ ਵਿੱਚ ਐਸਡੀਓ ਨੇ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਸਾਰਾ ਇਹ ਵੇਰਵਾ ਬਣਾ ਕੇ ਦਿੱਤਾ ਗਿਆ ਹੈ ਕਿ ਇਹਨਾਂ ਪੌੜੀਆਂ ਦੇ ਉੱਤੇ ਕਿੰਨਾ ਖਰਚਾ ਆਵੇਗਾ। ਉਹਨਾਂ ਕਿਹਾ ਜਿਵੇਂ ਹੀ ਸਰਕਾਰ ਇਸ ਸੰਬੰਧੀ ਉਹਨਾਂ ਨੂੰ ਪੈਸੇ ਭੇਜੇਗੀ ਤਾਂ ਉਹ ਇਹ ਕੰਮ ਸ਼ੁਰੂ ਕਰਵਾ ਦੇਣਗੇ ਤੇ ਸਖਤ ਹਦਾਇਤ ਵੀ ਕੀਤੀ ਗਈ ਹੈ ਕਿ ਉਸ ਥਾਂ ਦੇ ਉੱਤੇ ਕਿਸੇ ਵੀ ਬੱਚੇ ਨੂੰ ਜਾਂ ਕਿਸੇ ਹੋਰ ਵਿਅਕਤੀ ਨੂੰ ਆਉਣ ਜਾਣ ਨਾ ਦਿੱਤਾ ਜਾਵੇ।
ਇਸ ਬਾਰੇ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਜਿਹੜੀ ਟੈਂਕੀ ਆ ਉਹ ਥਰਡ ਬਰੇਸ ਤੱਕ ਟੁੱਟ ਚੁੱਕੀ ਹੈ ਤੇ ਇਸ ਦੀ ਸਾਰੀ ਦੀ ਸਾਰੀ ਜਿਹੜੀ ਆ ਥੱਲੋਂ ਤੋਂ ਲੈ ਕੇ ਉੱਪਰ ਤੱਕ ਨਵੀਂ ਦੀ ਨਵੀਂ ਪੌੜੀਆਂ ਬਣਨੀਆਂ, ਜਿਸ ਸੰਬੰਧੀ ਜਿਹੜਾ ਐਸਟੀਮੇਟ ਤਿਆਰ ਕੀਤਾ ਗਿਆ ਹੈ। ਬਟ ਹਜੇ ਤੱਕ ਸਾਨੂੰ ਇਹਦੇ ਕੋਈ ਫੰਡ ਨਹੀਂ ਪ੍ਰਾਪਤ ਹੋਏ। ਜਦੋਂ ਤੱਕ ਸਾਨੂੰ ਫੰਡ ਪ੍ਰਾਪਤ ਹੋਣਗੇ। ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਬੱਚਿਆਂ ਦੀ, ਮੈਂ ਇਸ ਸੰਬੰਧੀ ਜਿਹੜੀ ਆ ਸਖਤ ਹਦਾਇਤ ਕੀਤੀ ਹੈ ਆਪਣੇ ਬੰਦਿਆਂ ਨੂੰ ਕਿ ਇਸ ਸੰਬੰਧੀ ਉੱਥੇ ਕੋਈ ਵੀ ਬੰਦਾ ਜਾਂ ਕੋਈ ਵੀ ਉੱਥੇ ਨਾ ਜਾਏ। ਜੇ ਤੁਸੀਂ ਕਹਿ ਰਹੇ ਹੋ ਬੱਚਿਆਂ ਦੀ, ਇਹਦੇ ਵੱਲੋਂ ਮੈਂ ਪਤਾ ਵੀ ਜ਼ਰੂਰ ਕਰਾਂਗਾ। ਜੇ ਇਹਨਾਂ ਨੇ ਬੰਦੇ ਉੱਥੇ ਆ ਰਹੇ ਆ ਜਾਂ ਬੱਚੇ ਖੇਲ ਰਹੇ ਆ ਤੇ ਇਹਨਾਂ ਦੇ ਸੰਬੰਧੀ ਕਾਰਵਾਈ ਵੀ ਕੀਤੀ ਜਾਏਗੀ।
ਬੰਦੇ ਤਾਂ ਰੁਕਣਗੇ ਜੇ ਆਫਿਸ 'ਚ ਕੋਈ ਹੋਏਗਾ, ਕੋਈ ਨਾ ਕੋਈ ਕਰਮਚਾਰੀ ਹੋਏਗਾ। ਤੁਸੀਂ ਦੇਖਿਆ ਵੀ ਇੱਥੇ ਤਾਲੇ ਲੱਗੇ ਦੇ ਆ।
ਇਸ ਸੰਬੰਧੀ ਵੀ ਜੇ ਮੈਂ ਇੱਕ ਵਾਰੀ ਉਹਨਾਂ ਕੋਲ ਪੁੱਛਾਂਗਾ ਕਿ ਇਹਨਾਂ ਨੇ ਕਿਉਂ ਉੱਥੇ ਹੈ ਨਹੀਂ, ਹਾਜ਼ਰ ਨਹੀਂ ਹੈਗੇ, ਤੇ ਇਸ ਸੰਬੰਧੀ ਵੀ ਕਾਰਵਾਈ ਕੀਤੀ ਜਾਵੇਗੀ।
ਟੈਂਕੀ ਪੂਰੀ ਬਣਨੀ ਹੈ ਜਾਂ ਸਿਰਫ ਸੀੜੀਆਂ ਹੀ ਬਣਨੀ?
ਨਹੀਂ, ਸਿਰਫ ਉਹਦੀ ਪੌੜੀਆਂ ਦਾ ਹੀ ਐਸਟੀਮੇਟ ਤਿਆਰ ਹੋ ਕੇ ਗਿਆ ਤੇ ਉਹੀ ਤਿਆਰ ਹੋਣਗੇ, ਬਾਕੀ ਟੈਂਕੀ ਦੀ ਹਾਲਤ ਠੀਕ ਹੈ।
ਦੱਸਦੇ ਕਿ ਪਿੰਡ ਵਾਸੀਆਂ ਨੇ ਤਾਂ ਇੱਥੋਂ ਤੱਕ ਇਲਜ਼ਾਮ ਵੀ ਲਗਾਇਆ ਕਿ ਇੱਥੇ ਕੋਈ ਵੀ ਅਧਿਕਾਰੀ ਨਹੀਂ ਬੈਠਦਾ, ਦਿਨ ਰਾਤ ਟੈਂਕੀ ਤੋਂ ਓਵਰਫਲੋ ਪਾਣੀ ਵਗਦਾ ਰਹਿੰਦਾ ਹੈ, ਜਿਸ ਵੱਲ ਕੋਈ ਵੀ ਵਿਭਾਗ ਦਾ ਅਧਿਕਾਰੀ ਧਿਆਨ ਨਹੀਂ ਦਿੰਦਾ। ਇਸ ਸੰਬੰਧੀ ਵੀਡੀਓ ਵੀ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਨੂੰ ਭੇਜੀ ਗਈ ਸੀ, ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਫਿਲਹਾਲ ਤੁਸੀਂ ਵੇਖ ਸਕਦੇ ਹੋ ਕਿ ਟੈਂਕੀ ਦੀਆਂ ਪੌੜੀਆਂ ਕਿਸ ਤਰੀਕੇ ਦੇ ਨਾਲ ਲਮਕ ਰਹੀਆਂ ਨੇ। ਜੇਕਰ ਕੋਈ ਇਸ ਦੇ ਥੱਲੇ ਆ ਜਾਂਦਾ ਹੈ ਤਾਂ ਉਸ ਦੀ ਅਚਾਨਕ ਮੌਤ ਵੀ ਹੋ ਸਕਦੀ ਹੈ। ਫਿਲਹਾਲ ਲੋਕਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਟੈਂਕੀ ਦੀਆਂ ਪੌੜੀਆਂ ਨੂੰ ਸਹੀ ਤਰੀਕੇ ਦੇ ਨਾਲ ਬਣਵਾਇਆ ਜਾਵੇ ਤਾਂ ਜੋ ਕੋਈ ਵੱਡਾ ਹਾਦਸਾ ਹੋਣ ਤੋਂ ਰੋਕਿਆ ਜਾ ਸਕੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, punjabi lok channel.